ਵੇਖ ਲਾ ਭਾਬੀ ਦੇ ਕੰਮ ਉਦਾਂ। ਨਹੀਂ, ਇੱਥੇ ਆ ਕੇ ਤੇ ਉਹਦਾ ਰਿਸ਼ਤਾ ਕਰਵਾਉਂਦੀ ਫਿਰਦੀ ਆ। ਅੱਬਲ ਤੇ ਤੈਨੂੰ ਪਹਿਲਾਂ ਦੱਸਣ ਦਾ ਫਰਜ਼ ਸੀ।
ਭਾਬੀ ਡਈ ਸੀ ਮੰਮੀ ਨੂੰ ਕਹਿਣ ਵੀ ਮਾਮੇ ਮੇਰੇ ਦਾ ਮੁੰਡਾ ਵਾ, ਤੇ ਮੈਂ ਮੁੜ ਕੇ ਭਾਜੀ ਨੂੰ ਵੀ ਪੁੱਛਿਆ ਸੀ।
ਹੂੰ ਹੂੰ ਆਹੋ।
ਤੇ ਉਹ ਕਹਿਣ ਡਿਆ ਸੀ ਵੀ ਦੋ ਮੰਜ਼ਲੀ ਕੋਠੀ ਆ ਉਹਨਾਂ ਦੀ।
ਦੱਸਣਾ ਮੈਂ ਕੀ ਆ, ਰੁਪਿੰਦਰ ਦੇ ਨਾ ਭਰਾ ਭਰਜਾਈ ਆਏ ਸੀਗੇ, ਉਹ ਨਾ ਆਪਣੀ ਸੰਦੀਪ ਵਾਸਤੇ ਦੱਸ ਪਾਉਣ ਡਏ ਆ। ਕਹਿਣ ਡਈ ਸੀ ਵੀ ਮੇਰੇ ਮਾਮੇ ਦਾ ਮੁੰਡਾ ਵਾ ਤੇ ਪੈਲੀਆਂ ਵੀ ਦੱਸ ਆਉਂਦੀਆਂ ਵਾ। ਪੁੱਤ ਪ੍ਰਾਹੁਣੇ ਤੇ ਚਲ ਗਏ ਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਚੱਲ ਜੇ ਆਏ ਸੀ ਤੂੰ ਬਾਹਰ ਨਿਕਲ ਕੇ ਸੱਤ ਕੁ ਸੱਤ ਤੇ ਉਹਨਾਂ ਨੂੰ ਕਰਦੀ, ਅਗਲੇ ਕੀ ਸੋਚਣਗੇ ਵੀ ਉਹ ਬਾਹਰ ਹੀ ਨਹੀਂ ਨਿਕਲੀ ਉਹਨਾਂ ਦੀ ਕੁੜੀ।
ਮੰਮੀ, ਇਹਨੇ ਤੇ ਇੱਕ ਦੀਆਂ ਚਾਰ ਬਣਾ ਕੇ ਦੱਸਿਆ ਕਰਨੀਆਂ ਵਾ ਕਿ ਸੰਦੀਪ ਇਦਾਂ ਦੀ ਆ। ਮੈਂ ਤੇ ਕਦੀ ਵੀ ਨਹੀਂ ਕਰਾਉਂਦੀ ਉੱਥੇ ਵਿਆਹ।
ਨਾ ਸਾਡੀ ਸੰਦੀਪ ਵਿੱਚ ਕੋਈ ਕੱਜ ਵਾ?
ਉਹ ਤੇ ਚੰਗਾ ਹੋ ਗਿਆ ਤੁਸੀਂ ਮੈਨੂੰ ਆਣ ਕੇ ਮੇਰੇ ਨਾਲ ਤੁਸੀਂ ਗੱਲ ਕਰ ਲਈ ਤੇ ਤੁਸੀਂ ਮੈਨੂੰ ਦੱਸ ਦਿੱਤਾ। ਮੈਨੂੰ ਟੈਨਸ਼ਨ ਬੜੀ ਹੋਣ ਡਈ ਸੀਗੀ।
ਹਾਂਜੀ।
ਹੁਣ ਭੈਣ ਨੂੰ ਆਖਣਾ ਵੀ ਹੁਣ ਰੱਖੜੀ ਵੀ ਆਉਣ ਵਾਲੀ ਤੇ ਤੂੰ ਹੁਣ ਆਣ ਕੇ ਤੇ ਪਹਿਲਾਂ ਪਹਿਲਾਂ ਫੇਰ ਇੱਕ ਵਾਰ ਚੱਕਰ ਮਾਰ ਜਾਵੀਂ ਸਾਡੇ ਕੋਲ।
ਨਹੀਂ ਆਉਣਗੇ, ਪਹਿਲਾਂ ਆਉਣਗੇ ਇੱਕ ਵਾਰ।